ਬਾਈ ਜੀ, ਹਾਂ, ਸਤਿ ਸ੍ਰੀ ਅਕਾਲ ਜੀ। ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹ ਤੋਂ ਪਹਿਲਾਂ ਇਹਨਾਂ ਦੇ ਦਾਦਾ, ਜਿਹੜਾ ਦਾਦਾ ਦਾ ਮੇਰੇ ਮੇਰੀ ਭੈਣ ਦਾ ਵਿਆਹ ਸੀ ਜੀ, ਇਹ ਤੋਂ ਪਹਿਲਾਂ ਪੱਚੀ ਸਾਲ ਪਹਿਲਾਂ ਮੇਰੇ ਸਾਡੇ ਵਿਆਹ ਦੇ ਵਿੱਚ ਗੋਲੀ ਚੱਲ ਗਈ ਜੀ। ਇਹ ਦਾਦੇ ਨੇ ਜੀ ਸਾਡੇ ਪੁ- ਸਾਡੇ ਪ੍ਰਾਹੁਣੇ ਚ- ਚੱਕ ਲਈ ਧੌਲੇ ਥਾਣੇਦਾਰ ਨੇ, ਸਾਡੇ ਚੌਂਕੀ ਹੁੰਦੀ ਸੀ ਤੇ ਇਹਦੇ ਪੱਚੀ ਸਾਲ ਸਾਲ ਪਹਿਲਾਂ ਸਾਡੇ ਪ੍ਰਾਹੁਣੇ ਨੂੰ, ਸਾਡੀ ਬਰਾਤ ਨੂੰ ਉਹਨੇ ਛਡਾਇਆ ਸੀਗਾ ਜੀ, ਇਹ ਦਾਦੇ ਨੇ, ਭਾਨੇ ਸਿੱਧੂ ਦਾਦੇ ਨੇ।
ਭਾਨੇ ਸਿੱਧੂ ਜੀ। ਅੱਛਾ,
ਹਾਂਜੀ, ਕਹਿੰਦਾ ਉਹ ਸਾਡੇ ਪ੍ਰਾਹੁਣੇ ਦੀ ਸਾਡੀ ਇੱਜ਼ਤ ਜਾਂਦੀ ਆ, ਕਹਿੰਦਾ ਉਹਨੂੰ ਲਾਹ ਲਓ। ਤੋਲਾ ਤੋਂ ਉਸ ਵਕਤ ਥਾਣੇਦਾਰ ਸੀਗਾ, ਧੌਲਾ ਥਾਣੇਦਾਰ ਤੇ ਉਦੋਂ ਧੌਲੇ ਥਾਣੇ ਵੀ ਸਾਡੀ ਇੰਨੀ ਇੰਨੀ ਹੈਲਪ ਕੀਤੀ ਸੀਗੀ ਵੀ ਤੰਗ ਨਾ ਕਰੋ ਗਰੀਬ ਪਰਿਵਾਰ ਨੂੰ। ਉਹਨਾਂ ਨੇ ਗੋਲੀ ਚਲਵਾਈ ਸੀਗੀ, ਬਰਾਤੀਆਂ ਨੇ ਚਲਵਾਈ ਸੀਗੀ। ਮੇਰੀ ਮਾਂ ਦਾ ਫੁੱਫੜ ਸੀਗਾ ਤੇ ਉਹ ਸਾਡਾ ਪ੍ਰਾਹੁਣਾ ਸੀਗਾ, ਪ੍ਰਾਹੁਣੇ ਦਾ ਸਾਡੀ ਕੁੜੀ ਦਾ ਜੇਠ ਸੀ ਮਤਲਬ। ਤੇ ਉਹ ਸਾਡੀ ਪੁਲਿਸ ਨੇ ਸਾਡੀ ਮਤਲਬ ਸਾਡੀ ਜਿਹੜੀ ਬਰਾਤ ਸੀ ਸਾਡੀ, ਉਹਨੇ ਸਾਡੀ ਲਾਹ ਲਈ ਸੀ ਜੀ, ਲਾਹ ਲਈ ਸੀ ਜੀ।
ਠੀਕ ਹੈ।
ਉਹ ਕਹਿੰਦਾ ਵੀ ਇਹ ਦਾਦਾ ਕਹਿੰਦਾ ਦਾ
ਵੀ ਮਤਲਬ ਕਿ ਪ- ਪੁਰਾਣੇ ਟਾਈਮ ਤੋਂ ਹੀ ਵੀ ਤੁਹਾਡੀ ਮਦਦ ਕਰਦਾ ਰਿਹਾ ਪਰਿਵਾਰ।
ਹਾਂ ਮਦਦ ਕਰਦੇ ਆਏ ਨੇ ਜੀ ਸਾਡੀ।
ਠੀਕ ਹੈ।
ਨਾ ਉਹਨਾਂ ਨੇ ਇਹ ਗੱਲ ਸੋਚੀ ਤੀ ਜੀ, ਕਹਿੰਦਾ ਸਾਡੇ ਪ੍ਰਾਹੁਣੇ ਦੀ ਜਿਹੜਾ ਸਾਡੀ ਬਰਾਤ ਜਾਂ ਸ਼ਾਦੀ ਸਾਰੀ ਜਾਂਦੀ ਹੈ ਜੀ, ਕਹਿੰਦਾ ਕਹਿੰਦਾ ਸਾਡੀ ਲਾਹੋ ਥੱਲੇ ਐਵੇਂ ਕਹਿੰਦੀ ਸਾਡੀ ਬਰਾਤ ਸਾਡੀ ਸਾਰੀ ਸਾਰੀ ਲਾਤੀ ਜੀ ਉਹਨੇ ਜੀ। ਉਸ ਵਕਤ ਸਾਡੇ ਸਾਰਾ ਵਿਆਹ ਖਰਾਬ ਹੋ ਗਿਆ ਸੀ ਜੀ। ਉਸ ਵਕਤ ਇਹ ਦਾਦੇ ਨੇ ਨਾ ਸਾਡੀ ਇੰਨੀ ਮਦਦ ਕੀਤੀ ਜਿੰਨੀ ਵੀ ਕਰੀ ਜੀ।
ਪਰ ਹੁਣ ਭਾਨਾ ਵੀ ਉਹੀ ਰਾਹ ਤੇ ਤੁਰਿਆ ਹੋਇਆ, ਲੋਕਾਂ ਦੀ ਮਦਦ ਕਰਦਾ।
ਭਾਨਾ ਦੇ ਵੀ ਉਹੀ ਰਾਹ ਚੱਲਿਆ ਹੋਇਆ ਜੀ, ਹਰੇਕ ਹਰੇਕ ਦੀ ਮਦਦ ਕਰਦਾ ਜੀ, ਸਾਡੇ ਲੋਕਾਂ ਦੇ ਗਰੀਬਾਂ ਦੇ ਘਰ ਪਵਾਉਂਦਾ ਜੀ ਤੇ ਲੋਕਾਂ ਨਾਲ ਖੜਾ ਵੀ ਆ ਜੀ।
ਹਾਂ, ਠੀਕ ਹੈ,
ਜਦ ਕੋਈ ਪਿੰਡ ਦੇ ਵਿੱਚ ਵੀ ਅੱਜ ਤੱਕ ਮੈਨੂੰ ਮੇਰੀ ਘੱਟੋ ਘੱਟ ਵੀਹ ਪੰਜੀ ਸਾਲ ਦੀ ਉਮਰ ਹੋ ਗਈ, ਮੈਂ ਦੇਖਿਆ ਨੀ ਹੈਗਾ ਵੀ ਕਿਤੇ ਭਾਨੇ ਨੇ ਗਲਤ ਕੰਮ ਕਰਤਾ ਕੋਈ।
ਠੀਕ ਹੈ।
ਅੱਜ ਤੱਕ ਅੱਜ ਤੱਕ ਦੇਖਣੀ ਭਰਾਵਾ ਕੋਈ ਸਰਕਾਰਾਂ ਨੂੰ ਲੱਗੀ ਜਾਂਦਾ, ਉਹਦੀ ਮਰਜ਼ੀ ਹੈ ਦੇਖ ਹਨਾ।
ਫਿਰ ਹੂੰ
ਤੇ ਚੰਨੀ ਸੀਗਾ, ਦੇਖ ਚੰਨੀ ਨੂੰ ਇਹਨੇ bhana sidhu ਨੇ ਉੱਤਰ ਨਹੀਂ ਦਿੱਤਾ ਸੀਗਾ ਜਦੋਂ ਆਇਆ ਸੀਗਾ ਮੁੱਖ ਮੰਤਰੀ ਸੀ ਉਦੋਂ, ਪਰ ਉਹਦੇ ਵਿੱਚ ਚੰਨੀ ਹੁਣ ਵੀ ਨਾਲ ਖੜਾ ਆਪਣੇ, ਚੰਨੀ ਹੁਣ ਵੀ ਨਾਲ ਖੜਾ ਵਿਚਾਰਾ।
ਹੂੰ ਹੂੰ
ਚਲੋ ਜੀ, ਨਾਲ ਨਾਲ ਖੜੇ ਸਾਰੇ ਜਣੇ ਜਿਹੜੇ ਸੱਚ ਦੇ।
ਹੂੰ ਸੱਚ ਦਾ ਸਾਥ ਦੇਣਾ ਚਾਹੀਦਾ ਬੰਦਾ ਕੋਈ ਵੀ ਹੋਵੇ ਭਾਵੇਂ ਉਹ।
ਹਾਂ ਜੀ, ਹਾਂ ਜੀ, ਹਾਂ ਜੀ। ਅਸੀਂ ਵੋਟਾਂ ਤਾਂ ਪਾਈਆਂ ਸੀ ਇਹਨੂੰ bhagwant mann ਨੂੰ, ਲੋਕ ਕਹਿੰਦੇ ਬਦਲਾਅ ਕਰਨਾਗਾ, ਪਰ ਬਦਲਾਅ ਥੋੜੀ ਹੁੰਦਾਗਾ ਜੀ ਵੀ ਕਿਸੇ ਦੀ ਨਜਾਇਜ਼ ਪਰਚੀ ਪਈ ਜਾਓ।
ਹੂੰ ਹੂੰ
ਮੇਰੇ ਵੀ ਚਾਰ ਕੁੜੀਆਂ ਨੇਗੀਆਂ, ਇੱਕ ਮੁੰਡਾ ਗਾ, ਮੇਰੇ ਗਰੀਬ ਪਰਿਵਾਰ ਦਾ ਬੱਚਾ ਮੈਂ। ਕੱਲ ਨੂੰ ਮੇਰੇ ਵੀ ਚਾਰ ਕੁੜੀਆਂ ਪਰਚੇ ਪੈ ਪੈ ਸਕਦੇ ਨੇਗੇ ਜੀ ਮੇਰੇ।
ਹੂੰ ਪੈਣਗੇ ਬਾਈ, ਜਦੋਂ ਜੇ ਐਂ ਚੱਲਦੇ ਰਹੇ, ਇਹ ਚੁਰਾਸੀ ਵਾਲਾ ਕੰਮ ਹੋ ਗਿਆ ਵੀ ਜਦੋਂ ਝੂਠੇ ਪਰਚੇ ਪਾ ਜਾਂਦੇ ਸੀ।
ਹਾਂ ਜੀ। ਫੇਰ ਜੀ ਫਿਰ ਫਿਰ ਜਦੋਂ ਐਡੇ ਵੱਡੇ ਇਹਨੂੰ ਨਹੀਂ ਬੋਲ ਸਕਦੇ ਕੁਛ, ਇਹਨੂੰ ਸਮਝਦੇ ਕੁਛ, ਸਾਨੂੰ ਕੀ ਸਮਝਣਗੇ ਜੀ? ਜਦੋਂ ਮੇਰੀ ਗੱਲ ਸੁਣੋ ਜੀ, ਜਦੋਂ ਐਡੇ ਵੱਡੇ ਬੰਦੇ ਨੂੰ ਨਹੀਂ ਸਮਝ ਸਕਦੇ ਕੁਛ, ਸਾਨੂੰ ਕੀ ਸਮਝਣਗੇ? ਮੇਰੇ ਚਾਰ ਕੁੜੀਆਂ ਨੇ ਤੇ ਮੇਰੇ ਇਕੱਲਾ ਜਬ- ਬੱਚਾ ਗਾ। ਅਸੀਂ ਮੈਂ ਇਕੱਲੇ ਜਣੂ ਦਿਹਾੜੀ ਕਰਕੇ ਇਕੱਲਾ ਜਵਾਕ ਪਾਲਦਾ ਮੈਂ। ਜਿਹੜਾ ਇਹਦਾ ਡੈਡੀ ਆ ਕੇ bhana sidhu ਦਾ, ਉਹਨਾਂ ਨਾਲ ਮੈਂ ਡੈਡੀ ਇਹਨਾਂ ਨੇ ਨੌਕਰ ਰਿਹਾ ਪਹਿਲਾਂ ਜੀ, ਸ਼੍ਰੀ ਦੇ ਨਾਲ ਬਹੁਤ ਚਿਰ ਪਹਿਲਾਂ। ਉਹਨਾਂ ਦੇਖ bhana sidhu ਵੀ ਹੁਣ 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 ਦੀ ਉਮਰ ਦਾ, ਮੈਂ ਵੀ ਹੁਣ ਦੀ ਉਮਰ ਦਾਗਾ। ਇੰਨਾ ਕਿ ਵੀ ਚੱਲ ਮੈਂ ਗਰੀਬੀ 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 ਪਰਿਵਾਰ ਦਾ ਜਵਾਕ ਆ ਹਨਾ। ਪਰ ਇਹ ਜੀ ਇਹ ਹੱਥ ਬੰਨ੍ਹ ਕੇ ਬੇਨਤੀ ਆ ਜੀ ਵੀ ਧੱਕਾ ਨਾ ਕਰੋ ਸਰਕਾਰ ਜੀ, ਇਹ ਛੋੜੇ ਵਾਸਤੇ ਬਹੁਤ ਗਲਤ ਗੱਲ ਆ ਜੀ। ਧੱਕੇ ਦੇ ਦੇਖ ਨਹੀਂ ਭੈਣੇ ਵਿਚਾਰੇ ਪਰਚੇ ਪਾਤੇ, ਉਸ ਬਾਅਦ ਤੱਕ ਕਿਤੇ ਉਹ ਡਿਊਟੀ ਤੇ ਵਿਚਾਰੀਆਂ ਉਸ ਵਾਸਤੇ ਉੱਥੇ ਹੈ ਵੀ ਨਹੀਂ ਸੀਗੀਆਂ। ਜਿਹੜੇ ਹਿਸਾਬ ਨਾਲ ਤੁਸੀਂ ਪਰਚੇ ਪਾਤੇ, ਇਹ ਤੁਹਾਡੀ ਬਹੁਤ ਮਾ- ਮਾੜੀ ਗੱਲ ਆ। ਜੇ ਕੋਈ ਭਾਨੇ ਦੇ ਵਿੱਚ ਖੋਟ ਹੈਗਾ ਸੀਗਾ, ਇੱਕ ਪਰਚੇ ਦੋ ਪਰਚੇ ਚੱਲ ਪਏ ਜਾਂਦੇ, ਕੋਈ ਗੱਲ ਨਹੀਂ ਸੀਗੀ, ਬੰਦੇ ਦੀ ਪੈਂਦੇ ਹੁੰਦੇ ਨੇ ਜੀ, ਪਰ ਕੁੜੀਆਂ ਦੇ ਪਾਉਣ ਦਾ ਕੀ ਮਤਲਬ ਹੁੰਦਾ ਜੀ? ਸਤਿ ਸ੍ਰੀ ਅਕਾਲ ਜੀ।